205 ਸੜਕਾਂ ਜਿਨ੍ਹਾਂ ਦੀ ਰਿਪੇਅਰ ਹੋਣੀ ਆ ਔਰ ਜਿਹੜੀਆਂ ਚੋੜੀਆਂ ਵੀ ਵਿੱਚ ਹੋਣੀਆਂ ਨੇ ਮੈਂ ਕੱਲੀ-ਕੱਲੀ ਦਾ ਜ਼ਿਕਰ ਕਰਾਂਗਾ ਤੇ ਬਹੁਤ ਵੱਡੀ ਲਿਸਟ ਹੈ ਔਰ ਇਹ 360 ਕਿਲੋਮੀਟਰ ਇਹਦੀ ਲੈਂਥ ਹੋਏਗੀ 205 ਸੜਕਾਂ 360 ਕਿਲੋਮੀਟਰ ਇਹਦੀ ਲੰਬਾਈ ਹੋਏਗੀ ਸੋ ਇਹਦੇ ਲਈ 100 ਕਰੋੜ ਰੁਪਇਆ ਜਿਹੜਾ ਉਹ ਪੰਜਾਬ ਸਰਕਾਰ ਨੇ ਜਿਹੜਾ ਉਹ ਲਾਗਤ ਲੱਗਣੀ ਹੈ ਜਿਹੜਾ ਜਿਹੜਾ ਨੇ ਮਤਲਬ ਭੇਜਿਆ ਜਿਨ੍ਹਾਂ ਨੇ ਬਣਾਣੀਆਂ ਨੇ ਠੇਕੇਦਾਰਾਂ ਨੇ ਉਹਨਾਂ ਦੀ ਲਾਇਬਿਲਟੀ ਵੀ ਫਿਕਸ ਕੀਤੀ ਜਾਊਗੀ ਕਿ ਜੇ 5 ਸਾਲ ਦੇ ਪਹਿਲਾਂ ਇਹ ਸੜਕਾ ਕਿਸੇ ਤਰ੍ਹਾਂ ਟੁੱਟ ਜਾਣ ਜਾਂ ਖਰਾਬ ਹੋ ਜਾਣ ਤੇ ਇਹਦੀ ਮੈਂਟੀਨੈਂਸ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸੰਬੰਧਤ ਠੇਕੇਦਾਰ ਦੀ ਹੋਏਗੀ ਕਈ ਸਰਕਾਰਾਂ ਆਈਆਂ ਕਈ ਐਮਐਲਏ ਬਣੇ ਔਰ ਉਹਨਾਂ ਰੋੜਾਂ ਦੀ ਸਰਵਾਈ ਨਹੀਂ ਕੀਤੀ ਬਲਿਕੇ ਖੁਦ ਉਥੋਂ ਦੇ ਐਮਐਲਏ ਦੇ ਆਪਣੇ ਰੋੜ ਜਿਨਾ ਤੇ ਉਹ ਗੁਜਰਦੇ ਹੁੰਦੇ ਸਨ ਖਾਸ ਕਰਕੇ ਸਾਡੇ ਪਿਛਲੇ ਐਮ ਐਲ ਏ ਜਿਨ੍ਹਾਂ ਨੇ ਆਪਣਾ ਰੋੜ ਨਹੀਂ ਬਣਾ ਸਕੇ ਜਿਹੜਾ ਜਿੱਥੇ ਉਹ ਰੋਜ਼ ਦਰਬਾਰ ਲਾਉਂਦੇ ਸੀਗੇ ਸੁੰਦਰ ਚੱਕ ਦੇ ਅੰਦਰ ਮਤਲਬ ਆਪਣੇ ਰੋੜ ਨਹੀਂ ਬਣਾ ਸਕੇ 5 ਸਾਲ ਮਾਈਨਿੰਗ ਦੀ ਵਸੇਰੇ ਮਾਈਨਿੰਗ ਕਿੱਦਾਂ ਕਰਨੀ ਆ ਮਾਈਨਿੰਗ ਚੋਂ ਕਿੱਦਾਂ ਪੈਸੇ ਕਮਾਣੇ ਆ ਮਾਈਨਿੰਗ ਦੀ ਵਸੇਰੇ ਰੋੜਾਂ ਵਾਲੇ ਪਾਸੇ ਤੱਕਿਆ ਹੀ ਨਹੀਂ ਤੁਹਾਡਾ ਸਭ ਪੱਤਰਕਾਰ ਸਾਥੀਆਂ ਦਾ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਸੋਸ਼ਲ ਮੀਡੀਆ ਦਾ ਅ ਅ ਧੰਨਵਾਦ ਤੁਸੀਂ ਇਸ ਪੀਸੀ ਨੂੰ ਕਵਰ ਕਰ ਲਿਆ ਏ ਔਰ ਅੱਜ ਦੀ ਇਸ ਪੀਸੀ ਦਾ ਅ ਇੱਕ ਝੰਡਾ ਮੇਨ ਝੰਡਾ ਜਿਹੜਾ ਪਠਾਨਕੋਟ ਜ਼ਿਲ੍ਹੇ ਦੇ ਲੋਕਾਂ ਨਾਲ ਜਿਹੜਾ ਸੰਬੰਧਤ ਹੈ ਸੋ ਮੈਨੂੰ ਅੱਜ ਤੁਹਾਡੇ ਮਾਦੀਮ ਦੇ ਰਹੀਂ ਪਠਾਨਕੋਟ ਦੇ ਲੋਕਾਂ ਨਾਲ ਗੱਲ ਸਾਂਝੀ ਕਰਦੇ ਆ ਖੁਸ਼ੀ ਵੀ ਮਹਿਸੂਸ ਹੋ ਰਹੀ ਹੈ ਔਰ ਮੈਂ ਸਮਝਦਾ ਕਿ ਬਿਸਲੇ ਲੰਬੇ ਸਮੇਂ ਤੋਂ ਅਸੀਂ ਲਗਾਤਾਰ ਸੜਕਾਂ ਦੇ ਉੱਤੇ ਕੰਮ ਕਰ ਰਹੇ ਹਾਂ ਔਰ ਭਾਵੇਂ ਕੇਂਦਰ ਸਰਕਾਰ ਨੇ ਸਾਡਾ ਆਰਡੀਪ ਦਾ ਕਰੋੜਾ ਰੁਪਇਆ ਡੱਕਿਆ ਹੋਇਆ ਕਰੋੜਾ ਰੁਪਇਆ ਜਿਹੜਾ ਪੰਜਾਬ ਦਾ ਪੈਸਾ ਜਿਹੜੀ ਸਾਨੂੰ ਨਹੀਂ ਦਿੱਤਾ ਜਾ ਰਿਹਾ ਉਹਦੇ ਲਈ ਆਪਣੇ ਥਾਂ ਇੱਕ ਲੜਾਈ ਹੈ ਪਰ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਤੋਹਫਾ ਸੜਕਾਂ ਦੇ ਰੂਪ ਦੇ ਵਿੱਚ ਜਿਹੜਾ ਸਾਨੂੰ ਉਹ ਪਠਾਨਕੋਟ ਵਾਸੀਆਂ ਨੂੰ ਦਿੱਤਾ ਸੋ ਮੈਂ ਉਹ ਤੁਹਾਡੇ ਨਾਲ ਇਹ ਸ਼ੇਅਰ ਕਰ ਰਿਹਾ ਕਿ ਪਠਾਨਕੋਟ ਜ਼ਿਲ੍ਹੇ ਦੀਆਂ 205 ਰੋਡ 205 ਸੜਕਾਂ ਜਿਨ੍ਹਾਂ ਦੀ ਰਿਪੇਅਰ ਹੋਣੀ ਹੈ ਔਰ ਜਿਹੜੀਆਂ ਚੋੜੀਆਂ ਵੀ ਵਿੱਚ ਹੋਣੀਆਂ ਨੇ ਮੈਂ ਇਕੱਲੀ-ਇਕੱਲੀ ਦਾ ਜ਼ਿਕਰ ਕਰਾਂਗਾ ਤੇ ਬਹੁਤ ਵੱਡੀ ਲਿਸਟ ਹੈ ਔਰ ਇਹ 360 ਕਿਲੋਮੀਟਰ ਇਦੀ ਲੈਂਥ ਹੋਏਗੀ 205 ਸੜਕਾਂ 360 ਕਿਲੋਮੀਟਰ ਇਹਦੀ ਲੰਬਾਈ ਹੋਏਗੀ ਸੋ ਇਹਦੇ ਲਈ 100 ਕਰੋੜ ਰੁਪਿਆ ਜਿਹੜਾ ਉਹ ਪੰਜਾਬ ਸਰਕਾਰ ਨੇ ਜਿਹੜਾ ਉਹ ਲਾਗਤ ਲੱਗਣੀ ਹੈ ਜਿਹੜਾ ਉਹਨਾਂ ਨੇ ਮਤਲਬ ਭੇਜਿਆ ਤੇ ਨਾਲ ਦੀ ਨਾਲ ਨਾਲ ਦੀ ਨਾਲ ਇਹ ਸੜਕਾਂ ਆਨ ਵਾਲੇ 5 ਸਾਲਾਂ ਦੇ ਲਈ ਜਿਨ੍ਹਾਂ ਨੇ ਬਣਾਉਣੀਆਂ ਨੇ ਠੇਕੇਦਾਰਾਂ ਨੇ ਉਨਾ ਦੀ ਲਾਇਬਿਲਟੀ ਵੀ ਫਿਕਸ ਕੀਤੀ ਜਾਊਗੀ ਕਿ ਜੇ 5 ਸਾਲ ਦੇ ਪਹਿਲੋਂ ਇਹ ਸੜਕਾਂ ਕਿਸੇ ਤਰ੍ਹਾਂ ਟੁੱਟ ਜਾਣ ਜਾਂ ਖਰਾਬ ਹੋ ਜਾਣ ਤੇ ਇਹਦੀ ਮੈਂਟੀਨੈਂਸ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਬੰਧਤ ਫੀਕੇਦਾਰ ਦੀ ਹੋਏਗੀ ਮਤਲਬ ਇਹ ਪਹਿਲੀ ਵਾਰ ਹੋ ਰਿਹਾ ਪਠਾਨਕੋਟ ਪੰਜਾਬ ਦੇ ਅੰਦਰ ਬਹੁਤ ਸਾਰੇ ਰੋਡ ਅਸੀਂ ਦੇਖਿਆ ਰੋਡ ਬਣਦੇ ਆ ਔਰ 2 4 5 ਮਹੀਨੇ ਬਾਅਦ ਸਾਲ ਬਾਅਦ ਹੀ ਉਹ ਰੋਡ ਟੁੱਟ ਜਾਂਦੇ ਆ ਉਹਦੇ ਚ ਉਸ ਮਿਆਰ ਦੀ ਉਸ ਲੈਵਲ ਦੀ ਜਿਹੜੀ ਉਹ ਮਟੀਰੀਅਲ ਨਹੀਂ ਪਿਆ ਹੁੰਦਾ ਤੇ ਉਹ ਫਿਰ ਲੋਕ ਜਿਹੜੇ ਆ ਉਹ ਸੰਤਾਪ ਭੁਗਦੇ ਆ ਸੋ ਮੈਂ ਖਾਸ ਕਰਕੇ ਜਿਹੜੀਆਂ 205 ਰੋਡ ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭੁਜਦੇ ਰੋਡ ਹੈਗੇ ਆ ਉਹ ਜਿਹੜੇ ਆ ਉਹਨਾਂ ਦੀ ਅਪਰੂਵਲ ਸਾਨੂੰ ਮਿਲੀ ਆ ਕੱਲ ਰਾਤ ਹੀ ਮਿਲੀ ਆ ਸੋ ਮੈਨੂੰ ਜ਼ਿਲ੍ਹਾ ਪਠਾਨਕੋਟ ਵਾਸੀਆਂ ਨੂੰ ਤੇ ਖਾਸ ਕਰਕੇ ਮੇਰਾ ਆਪਣਾ ਜਿਹੜਾ ਪੁਹਾ ਮੇਰਾ ਅਵਧਾਨ ਸਭ ਹਲਕਾ ਉਥੋਂ ਦੇ ਵਸਨੀਕਾਂ ਨੂੰ ਇਹ ਮੈਂ ਖੁਸ਼ਕबरी ਸ਼ੇਅਰ ਕਰਦਾ ਹੋਇਆ ਆਪ ਵੀ ਇੱਕ ਤਸੱਲੀ ਮਹਿਸੂਸ ਕਰ ਰਹੇ ਆ ਕਿ ਮੈਂ ਪਿਛਲੇ ਕਾਫੀ ਅਰਸੇ ਤੋਂ ਰੋਡ ਦੇ ਪਿੱਛੇ ਲੱਗਿਆ ਸੀਗਾ ਸੋ ਵਿਸ਼ੇਸ਼ ਤੌਰ ਤੇ ਨਾਟੇ ਓਨਲੀ ਇਹ ਰੋਡ ਬਲਿਕੇ ਕਾਲੀ ਅਜੇ ਅਸੀਂ ਖਾਨਪੁਰ ਤੋਂ ਜਿਹੜਾ ਉਹ ਸੁਜਾਨਪੁਰ ਨੂੰ ਲੰਬੀ ਤੇ ਚੌੜੀ ਰੋਡ ਕਰਨ ਦਾ ਉਦਘਾਟਨ ਕਰਕੇ ਆਇਆ ਇਸ ਤੋਂ ਪਹਿਲਾਂ ਮੈਂ ਜਿਹੜੇ ਉਹ ਆਪਣਾ ਕਾਨਵਾ ਚਸ਼ਮਾ ਜਕਰੋਰ ਅਪ ਟੂ ਫਰੀਦਾਨਗਰ ਜਿਹੜਾ 16 ਫੁੱਟ ਚੌੜਾ ਰੋਡ ਜਿਹੜਾ ਜਿਹਦਾ ਕੰਮ ਲੱਗਿਆ ਹੋਇਆ ਜੰਗੀਬੱਦਰ ਤੇ ਤੁਸੀਂ ਕਈ ਵਾਰ ਤੁਸੀਂ ਆਪਣੇ ਚੈਨਲ ਤੇ ਉਹਨੂੰ ਚਲਾਇਆ ਵੀ ਆ 10 ਕਰੋੜ ਰੁਪਏ ਦੇ ਲੱਗਦੇ ਨਾਲ ਉਹਦਾ ਕੰਮ ਲੱਗਿਆ ਹੋਇਆ ਭੀਮਪਰ ਤੋਂ ਲੈ ਕੇ ਸਰਨੇ ਤੱਕ ਬਹੁਤ ਸ਼ਾਨਦਾਰ ਜਿਹੜੇ ਰੋਡ ਬਣ ਰਹੇ ਆ ਜਿਹਦੇ ਨੇ ਕਾਫੀ ਮਿਹਨਤ ਅਸੀਂ ਕੀਤੀ ਆ ਤੇ ਨਾਲ ਦੀ ਨਾਲ ਮੈਨੂੰ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਦਿਆਂ ਥੋੜਾ ਦੁੱਖ ਵੀ ਮਹਿਸੂਸ ਹੋ ਰਿਹਾ ਹੈ ਕਿ ਬਹੁਤ ਸਾਰੇ ਰੋਡ ਨੇ ਜਿਹੜੇ ਪਿਛਲੇ 15 15 16 16 ਸਾਲਾਂ ਤੋਂ ਬਣੇ ਨਹੀਂ ਕਈ ਸਰਕਾਰਾਂ ਆਈਆਂ ਕਈ ਐਮਐਲਏ ਬਣੇ ਔਰ ਉਹਨਾਂ ਰੋਡਾਂ ਦੀ ਸਰਵਾਈ ਨਹੀਂ ਕੀਤੀ ਬਲਿਕੇ ਖੁਦ ਉੱਥੋਂ ਦੇ ਐਮਐਲਏ ਦੇ ਆਪਣੇ ਰੋਡ ਜਿਨ੍ਹਾਂ ਤੇ ਉਹ ਗੁਜ਼ਰਦੇ ਹੁੰਦੇ ਸਨ ਖਾਸ ਕਰਕੇ ਸਾਡੇ ਪਿਛਲੇ ਐਮਐਲਏ ਜਿਨ੍ਹਾਂ ਨੇ ਆਪਣਾ ਰੋਡ ਨਹੀਂ ਬਣਾ ਸਕੇ ਜਿਹੜਾ ਜਿੱਥੇ ਉਹ ਰੋਜ਼ ਦਰਬਾਰ ਲਾਉਂਦੇ ਸੀਗੇ ਸੁੰਦਰ ਚੱਕ ਦੇ ਅੰਦਰ ਔਰ ਮਲਕਪੁਰ ਤੋਂ ਲੈ ਕੇ ਤੇ ਆ ਬਾਇਆ ਸੁੰਦਰਤਾਕ ਬਣੀ ਲੋਦੀ ਅਪ ਟੂ ਜਿਹੜਾ ਕਥਲੌਰ 15 ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹ ਰੋਡ ਬਣਾਇਆ ਜਿਹੜਾ ਬੜਾ ਸ਼ਾਨਦਾਰ ਰੋਡ ਬਣਿਆ ਔਰ ਅਜੇ ਵੀ ਉਹਦੀਆਂ ਸਾਈਡਾਂ ਦੇ ਉਹਦੇ ਬਰਮਾ ਦਾ ਕੰਮ ਚੱਲਿਆ ਹੋਇਆ ਮਤਲਬ ਆਪਣੇ ਰੋਡ ਨਹੀਂ ਬਣਾ ਸਕੇ 5 ਸਾਲ ਮਾਈਨਿੰਗ 'ਚ ਹੀ ਫਸੇ ਰਹੇ ਮਾਈਨਿੰਗ ਕਿੱਧਾ ਕਰਨੀ ਆ ਮਾਈਨਿੰਗ 'ਚੋਂ ਕਿੱਧਾ ਪੈਸੇ ਕਮਾਣੇ ਆ ਮਾਈਨਿੰਗ 'ਚ ਹੀ ਫਸੇ ਰਹੇ ਰੋੜਾ ਵਾਲੇ ਪਾਸੇ ਤੱਕਿਆ ਹੀ ਨਹੀਂ ਤਰੁਣਾ ਦੇ ਵੱਡੇ ਵੱਡੇ ਟਰਾਲਿਆਂ ਨੇ ਜਿਹੜੇ ਲੋਕਾਂ ਦੀ ਜ਼ਿੰਦਗੀ ਦਾ ਜੰਜਾਲ ਬਣੇ ਸਨ ਜਿਨ੍ਹਾਂ ਤੋਂ ਬਹੁਤ ਸਾਰੇ ਲੋਕ ਆ ਗਏ ਆਪਣੇ ਜ਼ਾਨਾ ਵੀ ਜਿਹਨਾਂ ਨੇ ਗਵਾਈਆਂ ਸੋ ਮੈਨੂੰ ਇਹ ਗੱਲ ਕਹਿਣ ਚ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਅੱਜ ਇਹ ਜਿਹੜੇ ਰੋਡ ਇਹਨਾਂ ਦੀ ਬਣੀ ਹੈ ਤਾਂ ਖਾਸ ਕਰਕੇ ਜਿਹੜਾ ਸ਼ੇਰਪੁਰ ਤੋਂ ਸ਼ੁਰੂ ਹੋ ਕੇ ਤੇ ਫੂਲ ਪਿਆਰਾ ਪੰਜੋੜ ਅਪ ਟੂ ਸੁਜਾਨਪੁਰ ਇਹ ਵੀ ਰੋਡ ਜਿਹੜਾ ਉਹ ਮਤਲਬ 18 ਫੁੱਟ ਚੌੜਾ ਤੇ ਸ਼ਾਨਦਾਰ ਰੋਡ ਬਣੇਗਾ ਅ ਇਹਦੇ ਵਿੱਚ ਢੋਵੜਾ ਤੋਂ ਤਾਰਾਗੜ ਇਹ ਕੋਈ ਮੇਰੇ ਖਿਆਲ 15 ਸਾਲ ਪਹਿਲਾਂ ਇਹ ਰੋਡ ਬਣਿਆ ਔਰ ਇਹਨੂੰ ਰੋਡ ਹੀ ਨਹੀਂ ਕਹਿ ਸਕਦੇ ਆਪਾਂ ਸਾਨੂੰ ਜਿਹੜੀ ਕਨੈਕਟੀਵਿਟੀ ਜਦੋਂ ਮੈਂ ਐਮਐਲਏ ਬਣਿਆ ਲੋਕਾਂ ਦੇ ਅਸ਼ੀਰਵਾਦ ਦੇ ਨਾਲ ਤੇ ਇੱਕ ਹੀ ਲੋਕਾਂ ਦਾ ਸਵਾਲ ਹੁੰਦਾ ਸੀਗਾ ਵੀ ਰੋਡ ਬਣਾਓ ਰੋਡਾਂ ਦਾ ਬੁਰਾ ਹਾਲ ਹੈ ਸੋ ਇਹ ਵੀ ਰੋਡ ਜਿਹੜਾ ਹੁਣ ਮਤਲਬ ਕਈ ਸਾਲ ਪਹਿਲਾਂ ਬਣਿਆ ਛੋੜੀਆਂ ਤੋਂ ਝੇਲਾ ਆਮਦਾ 16 2016 ਚ ਬਣਿਆ ਸੋ ਇਸੇ ਤਰ੍ਹਾਂ ਸੋੜਾ ਤੋਂ ਖੁਸ਼ੀ ਨਗਰ ਮਾਨ ਨੰਗਲ ਇਹ ਵੀ 2017 ਚ ਬਣਿਆ ਏਪੀ ਕੀ ਰੋਡ ਤੋਂ ਡੱਲਾ ਬਲੀਮ ਵਾਲੀ ਖਾ ਫੇਰੂਵਾਲ ਤੰਗੋ ਸਾਹ ਵਗਾਰਾ ਇਹ ਵੀ 2016 ਚ ਬਣਿਆ ਤੰਗੋ ਸਾਹ ਜਾਤੀ ਚੱਕ ਸਾਰੇ ਰੋਡ ਜਿਹੜੇ ਆ ਕੋਈ 15 ਸਾਲ ਪਹਿਲੋਂ ਬਣਿਆ ਕੋਈ 12 ਸਾਲ ਪਹਿਲੋਂ ਬਣਿਆ ਕੋਈ 16 ਸਾਲ ਪਹਿਲੋਂ ਬਣਿਆ ਸੋ ਇਹ ਸਾਰੇ ਰੋਡ ਜਿਹੜੇ ਆ ਮਤਲਬ 100% ਰੋਡ ਜਿਹੜੇ ਹੁਣ ਚਾਹੇ ਉਹ ਛੋਟੂ ਨਾ ਦੇ ਮੰਦਰ ਤੋਂ ਲੈ ਕੇ ਬਾੜੋ ਚੱਕ ਜਿਹੜਾ ਬੈਧੋ ਚੱਕ ਦੇ ਅਪ ਟੂ ਜਿਹੜਾ ਉਹ ਜੋਈਆਂ ਇਹ ਸਾਰੇ ਰੋੜ ਮਦੀਨਪੁਰ ਖਿਆਲਾ ਤੁਹਾਡਾ ਆਪਣਾ ਮਾਨ ਨੰਗਲ ਤਾਰਾਗੜ ਰਤਨਗੜ ਸੋ ਕੱਲੇ ਕੱਲੇ ਦਾ ਨਾਮ ਲਵਾਂਗਾ ਤੇ ਬਹੁਤ ਵੱਡੀ ਲਿਸਟ ਆ ਆਪਣਾ ਅੰਤੋਰ ਮਤਲਬ ਜਿਹੜਾ ਕੋਲੀਆਂ ਤੋਂ ਲੈ ਕੇ ਦਿਤੀਆਲ ਤੇ ਫਿਰ ਜਿਹੜਾ ਮਜ਼ੀਰੀਆਂ ਤੇ ਅਪ ਟੂ ਤਾਸ ਇਹ ਸਾਰੇ ਰੋੜ ਜਿਹੜੇ ਆ ਮਾਨਜੋਗ ਮੁੱਖ ਮੰਤਰੀ ਜੀ ਨੇ ਸਾਨੂੰ ਬਹੁਤ ਵੱਡਾ ਤੋਹਾ ਦਿੱਤਾ ਪਠਾਨਗੁਰ ਵਾਸੀਆਂ ਨੂੰ ਮੈਂ ਕੇਵਲ ਇਹੀ ਗੱਲ ਕਹਿਣਾ ਚਾਹਨਾ ਕਿ ਇਹੀ ਇੱਕ ਵੱਡਾ ਸਵਾਲ ਜਿਹੜਾ ਪਿੰਡਾਂ ਦੇ ਲੋਕਾਂ ਦਾ ਮਤਲਬ ਹੈਗਾ ਸੋ ਉਹਦੇ ਲਈ ਲਗਾਤਾਰ ਅਸੀਂ ਕੰਮ ਕੀਤਾ ਔਰ ਉਸ ਕੰਮ ਦਾ ਰਿਜ਼ਲਟ ਆ ਕਿ ਸਾਨੂੰ ਇਹ ਮਾਨ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਦਿੱਤਾ ਇਸ ਤੋਂ ਇਲਾਵਾ ਗਰੋਟਾ ਟੂ ਦਿਨਾਨਗਰ ਜਿਹੜਾ ਰੋਡ ਹੈ ਉਹ ਵੀ ਪਲਾਨ ਰੋਡ ਦੇ ਵਿੱਚ ਜਿਹੜਾ ਉਹ ਪਿਆ ਤੇ ਉਥੇ ਵੀ ਮਤਲਬ 18 ਫੁੱਟ ਚੌੜਾ ਰੋਡ ਬਣਨਾ ਸੋ ਪ੍ਰੈਨ ਰੋਡ ਜਿਹੜੇ ਰੋਡ ਪੈਗੇ ਆ ਉਹਨਾਂ ਦਾ ਵਰਤਮਾਨ ਜਿਹੜਾ ਕਨਵਿੰਸ ਸਿੰਘ ਉਥੇ ਮਤਲਬ ਸਟੈਂਡਰਡ ਆ ਜਿਹੜਾ ਹੁਣ ਉਥੇ ਭਾਰ ਸੜਕਾਂ ਤੇ ਪੈਂਦਾ ਭਾਵ ਉਹਦੇ ਮੁਤਾਬਕ ਉਹ ਬਣਨਗੇ ਸੋ ਮੈਂ ਆਪਣੇ ਸਾਰੇ ਸਾਥੀ ਮੇਰੇ ਨਾਲ ਸੱਜੇ ਖੱਬੇ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਸਾਥੀ ਲੀਡਰ ਸਾਹਿਬ ਜਿਹੜੇ ਇੱਥੇ ਬੈਠੇ ਆ ਜਿਨ੍ਹਾਂ ਨੇ ਲਗਾਤਾਰ ਮੇਰੇ ਨਾਲ ਇਸ ਕੰਮ ਦੇ ਲਈ ਮੇਰੀ ਮਤਲਬ ਜਿਹੜੀ ਉਹ ਮਦਦ ਵੀ ਕੀਤੀ ਆ ਉਹਨਾਂ ਸੜਕਾਂ ਦਾ ਸਾਰਾ ਖਾਕਾ ਲੈ ਕੇ ਤੇ ਮੈਂ ਪਠਾਨਪੁਰ ਦੇ ਸਾਰੇ ਅਧਿਕਾਰੀ ਸੇਵਾਵਾਂ ਦਾ ਵੀ ਧੰਨਵਾਦ ਕਰਦਾ ਵੀ ਉਹਨਾਂ ਨੇ ਕਾਫੀ ਸਾਨੂੰ ਫੀਡਬੈਕ ਦਿੱਤੀ ਇੱਕ ਮੈਕੈਨਿਜ਼ਮ ਜਿਹੜਾ ਉਹ ਬਣਾ ਕੇ ਜਿਹੜਾ ਉੱਪਰ ਭੇਜਿਆ ਸੀਗਾ ਸੋ ਕੱਲਾ-ਕੱਲਾ ਜੇ ਮੈਂ ਨਾਂ ਲਾਵਾਂਗਾ ਤੇ ਬਹੁਤ ਵੱਡੀ ਹੈ ਲਿਸਟ ਹੈ ਚਾਹੇ ਉਹ ਮੀਰਸਲ ਦਾ ਏਰੀਆ ਹੋਵੇ ਚਾਹੇ ਧਾਰ ਦਾ ਏਰੀਆ ਹੋਵੇ ਚਾਹੇ ਸਾਡਾ ਹੋਰ ਕਿਸੇ ਪਾਸੇ ਪਰ ਉਹ ਗੋਲੇ ਤੋਂ ਲੈ ਕੇ ਸਕੂਲ ਸਿੰਬਲ ਸਕੂਲ ਤੱਕ तमाम ਰੋਡ ਜਿਹੜੇ ਆ ਔਰ ਇਹ ਆਨ ਵਾਲੇ ਹਫਤੇ ਦੇ ਵਿੱਚ ਵਿੱਚ ਅਗਲੇ ਮੰਗਲਵਾਰ ਜਾਂ ਬੁੱਧਵਾਰ ਤੱਕ ਇਹਦੇ ਟੈਂਡਰ ਵੀ ਲੱਗ ਜਾਣੇ ਆ ਤੇ ਮੈਨੂੰ ਲੱਗਦਾ ਕਿ ਅਸੀਂ ਮਈ ਦੇ ਵਿੱਚ ਜਿਹੜਾ ਆ ਉਹ ਇਹਨਾਂ ਸੜਕਾਂ ਦੀ ਉਹ ਸਾਰੀ ਦਾ ਕੰਮ ਵੀ ਆਰੰਭ ਕਰਾਂਗੇ ਸੋ ਲੋਕਾਂ ਦੇ ਨਾਲ ਕੀਤਾ ਹੋਇਆ ਕੱਲਾ ਕੱਲਾ ਵਾਦਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਰਹੀ ਹੈ ਸੋ ਅੱਜ ਮੈਂ ਕੇਵਲ ਰੋਡਸ ਦੇ ਸਵਾਲ ਦੇ ਉੱਤੇ ਤੁਹਾਨੂੰ ਆ ਇਥੇ ਖੇਚਲ ਦਿੱਤੀ ਆ ਤੁਸੀਂ ਆਏ ਔਰ ਇਹਦੇ ਲਈ ਕਰੋੜਾ ਰੁਪਈਆ ਜਿਹੜਾ ਕਰੋੜਾ ਰੁਪਈਆ ਮਾਨਜੋਗ ਮੁੱਖ ਮੰਤਰੀ ਜੀ ਨੇ ਸਾਨੂੰ ਦਿੱਤਾ ਉਹਨਾਂ ਦਾ ਵੀ ਧੰਨਵਾਦ ਤੇ ਨਾਲ ਦੀ ਨਾਲ ਮੈਂ ਲੋਕਾਂ ਨੂੰ ਵੀ ਇਹ ਗੱਲ ਕਹਾਂਗਾ ਕਿ ਅਸੀਂ ਵਧੀਆ ਰੋਡ ਬਣਾਵਾਂਗੇ ਔਰ ਇਹਨਾਂ ਰੋਡਾਂ ਦੇ ਉੱਤੇ ਜਿਹੜਾ 5 ਸਾਲ ਦੀ ਡਿਊਟੀ ਫਿਕਸ ਕਰ ਦਿੱਤੀ ਹੈ ਠੇਕੇਦਾਰ ਦੀ ਇਹ ਨਹੀਂ ਹੈ ਕਿ ਠੇਕੇਦਾਰ ਬਣਾ ਕੇ ਬਾਹਰ ਨਿਕਲੇ ਤੇ ਮੀ ਨਿਵਾਸ ਸੜਕ ਫੇਰ ਜਿਹੜੀ ਆ ਤੁਸੀਂ ਦੇਖਦੇ ਹੋ ਕਿ ਬਹੁਤ ਸਾਰੀਆਂ ਸੜਕਾਂ ਦਾ ਲੋਕ ਲਾਈਵ ਹੋ ਕੇ ਦੱਸਦੇ ਆ ਤੇ ਇਹ ਮਹੀਨਾ ਪਹਿਲੋ ਬਣੀ ਸੀਗੀ ਦੇਖੋ ਜੀ ਆ ਸੜਕ ਟੁੱਟਣੀ ਸ਼ੁਰੂ ਹੋ ਗਈ ਆ ਤੇ ਹੁਣ ਜਿਹੜੇ ਗੋਰਖ ਧੰਦੇ ਹੁੰਦੇ ਸਨ ਜਿਹੜੀਆਂ ਪਿਹਾਲੀਆਂ ਪੈਂਦੀਆਂ ਸੀਗੀਆਂ ਆ ਰੋੜਾਂ ਦੇ ਵਿੱਚ ਸੜਕਾਂ ਬਣਾਉਣ ਦੇ ਵਿੱਚ ਫਿਕੇਦਾਰਾਂ ਦੇ ਨਾਲ ਸਿਆਸੀ ਲੋਕਾਂ ਦੀਆਂ ਉਹ ਪਿਹਾਲੀਆਂ ਖਤਮ ਹੋ ਚੁੱਕੀਆਂ ਆ ਹੁਣ ਲੋਕਾਂ ਦੀ ਸਰਕਾਰ ਆ ਲੋਕਾਂ ਦਾ ਪੈਸਾ ਜਿਹੜਾ ਲੋਕਾਂ ਦੇ ਲਈ ਕੱਲਾ ਕੱਲਾ ਰੁਪਈਆ ਲੱਗੇਗਾ ਸੋ 205 ਸੜਕਾਂ ਜਿਹੜੀਆਂ ਮਨਜ਼ੂਰ ਜਿਹਨਾਂ ਦੀ ਅਪਰੂਵਲ ਮਿਲੀ ਆ ਤੇ ਕਰੋੜਾ ਰੁਪਇਆ ਉਹਨਾਂ ਦੇ ਦੀ ਲਾਗਤ ਲਿਆ ਆ ਤੇ ਇਹ 360 ਕਿਲੋਮੀਟਰ ਜਿਹੜਾ ਇਹਦੀ ਲੈਂਥ ਬਣਦੀ ਆ ਟੋਟਲ ਸੋ ਪਠਾਨਕੋਟ ਵਾਸੀਆਂ ਨੂੰ ਤੇ ਮੇਰਾ ਪਿਆਰਾ ਹਲਕਾ ਪੋਆ ਵਾਸੀਆਂ ਨੂੰ ਇਸ ਗੱਲ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਬਹੁਤ ਜਲਦੀ ਕੁਝ ਹੀ ਮਹੀਨਿਆਂ ਦੇ ਵਿੱਚ ਇਹ ਸੜਕਾਂ ਸ਼ਾਨਦਾਰ ਬਣ ਕੇ ਤੁਹਾਡੇ ਸਪੁਰਦ ਕਰਾਂਗੇ ਔਰ ਤੁਹਾਡੇ ਨਾਲ ਕੀਤੇ ਹੋਏ ਇਕੱਲਾ-ਇਕੱਲਾ ਵਾਦਾ ਉਨ ਨੂੰ ਬਹਾਦਰ ਮੰਦਿਰ